ਹੈਲੋ ਵਿਊਅਰਸ, ਸਾਰੇ YouTube ਦੇ ਦਰਸ਼ਕਾਂ ਦਾ ਸਾਡੇ ਚੈਨਲ ਉੱਤੇ ਹਾਰਦਿਕ ਸਵਾਗਤ ਹੈ ਜੀ। ਅੱਜ ਆਪਾਂ ਆਂਵਲੇ ਦੀਆਂ ਅੱਗੇ ਵੀ ਦੋ ਤਿੰਨ ਰੈਸਪੀਆਂ ਤੁਹਾਨੂੰ ਦੇ ਚੁੱਕੇ ਹਾਂ, ਪਰ ਅੱਜ ਜਿਹੜੀ ਨਵੀਂ ਰੈਸਪੀ ਆ ਉਹ ਆਪਾਂ ਬਣਾਵਾਂਗੇ ਆਂਵਲੇ ਦੀ ਚਟਨੀ। ਆਂਵਲੇ ਦੀ ਚਟਨੀ ਆਪਾਂ ਨੂੰ ਕਿਵੇਂ ਬਣਾਉਣੀ ਹੈ? ਪਹਿਲਾਂ ਤਾਂ ਇਹ ਸਾਰੇ ਆਪਾਂ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਹੁਣ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਸੁਕਾ ਲਿਆ। ਸੁਕਾ ਕੇ ਤੇ ਇੱਕ ਵੀ ਡ੍ਰੌਪ ਜਿਹੜਾ ਹੈ ਪਾਣੀ ਦਾ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਨੂੰ ਆਪਾਂ ਸੁਕਾ ਕੇ ਅੱਛੇ ਤਰੀਕੇ ਨਾਲ ਫਿਰ ਆਪਾਂ ਇਹਨੂੰ ਮੋਟੇ ਪਾਸੇ ਨਾਲ ਦੇਖੋ ਕੱਦੂਕਸ ਕਰਾਂਗੇ ਇਹਨੂੰ, ਜਿਹਦੀਆਂ ਜਿਹੜੀਆਂ ਸੋਹਣੀਆਂ ਲੇਸਿਸ ਜਿਹੀਆਂ ਬਣ ਜਾਣਗੀਆਂ ਉਹਦੇ ਨਾਲ, ਤੇ ਉਹ ਜਿਹੜੀਆਂ ਫਿਰ ਉਹ ਬਾਅਦ ਚੋਂ ਆਪਾਂ ਨੂੰ ਪ੍ਰੋਸੈਸ ਦੱਸਦੇ ਹਾਂ। ਪਹਿਲਾਂ ਤਾਂ ਕੱਦੂਕਸ ਕਰ ਲਈਏ, ਠੀਕ ਹੈ ਜੀ। ਆ ਲਓ, ਜ਼ਿਆਦਾ ਬਰੀਕ ਨਹੀਂ ਕਰਨੀ ਆਪਾਂ, ਮੋਟੇ ਪਾਸੇ ਨਾਲ ਹੀ ਕਰਨੀ ਹੈ। ਜਦੋਂ ਆਪਾਂ ਮੂੰਹ ਦੇ ਵਿੱਚ ਆਉਂਦੀਆਂ ਨੇ ਨਾ ਇਹ ਕਤਰਨ ਜੀ, ਤੇ ਬੜੀ ਪਿਆਰੀ ਲੱਗਦੀ ਹੈ ਜਦੋਂ ਆਪਾਂ ਖਾਂਦੇ ਹਾਂ ਇਹਨੂੰ। ਆਹ ਦੇਖੋ ਇਸ ਤਰੀਕੇ ਦੀ। ਫਰੈਂਡਸ, ਆ ਲਓ ਆਪਾਂ ਜਿਹੜਾ ਸਵੇਰੇ ਕੱਦੂਕਸ ਕੀਤਾ ਸੀਗਾ, ਇਹ ਕਿਲੋ ਜਿਹੜੇ ਆਪਣੇ ਸੀਗੇ ਆਂਵਲੇ, ਪਰ ਉਹ 'ਚੋਂ ਮੈਂ ਸਿਰਫ ਇਹ ਅੱਧਾ ਕੁ ਕਿਲੋ ਦਾ ਹੀ ਕਰਿਆ, ਕਿਉਂਕਿ ਜ਼ਿਆਦਾ ਮੈਂ ਕਿਸੇ ਹੋਰ ਤਰੀਕੇ ਨਾਲ ਬਣਾਵਾਂਗੇ। ਅੱਧਾ ਕਿਲੋ ਇਹ ਆਪਣਾ ਕੋਲ ਹੈਗੇ ਨੇ ਆਂਵਲੇ ਦੇ ਲੱਛੇ ਬਣ ਗਏ ਕੱਦੂਕਸ ਕੀਤੇ ਹੋਏ। ਔਰ ਇਹ ਹੈਗਾ ਆਪਣਾ ਗੁੜ, ਇਹ ਅੱਧਾ ਕਿਲੋ ਨੇ ਤਾਂ ਇਹ 300 ਗ੍ਰਾਮ ਇਹ ਆਪਣਾ ਗੁੜ ਇਹ ਆਪਣਾ ਕ੍ਰਸ਼ ਕੀਤਾ ਹੋਇਆ। ਇਹ ਆਪਣੇ 2 ਚਮਚ ਹੈਗਾ ਜੀਰੇ ਦੇ, ਔਰ 2 ਚਮਚ ਸੌਂਫ ਦੇ ਨੇ, 4 ਇਲਾਚੀਆਂ, ਤੇ ਇਹ ਹੈਗੇ ਨੇ ਖਰਬੂਜੇ ਦੇ ਬੀਜ, 1 ਚਮਚ ਜਿਹੜਾ ਸੌਂਠ ਪਾਊਡਰ, 1 ਚਮਚ ਹੈਗਾ ਆਪਣਾ ਕਸ਼ਮੀਰੀ ਲਾਲ ਮਿਰਚ, 1 ਚਮਚ ਹੈਗਾ ਕਾਲਾ ਨਮਕ ਤੇ 1 ਚਮਚ ਹੀ ਹੈਗਾ ਸੇਂਧਾ ਨਮਕ। ਇਹਦੇ ਨਾਲ ਆਪਾਂ ਹੁਣ ਪਹਿਲਾਂ ਕੀ ਕਰਨਾ, ਇਹਨੂੰ ਥੋੜ੍ਹਾ ਜਿਹਾ ਘੀ ਪਾ ਕੇ ਇਹਨੂੰ ਆਪਾਂ ਸੌਂਫ ਜਿਹੜੀ ਆ ਉਹ ਕਰਦੇ ਹਾਂ, ਪਾਉਂਦੇ ਹਾਂ ਇਹਦੇ ਵਿੱਚ। ਆ ਲਓ, ਇੱਕ ਚਮਚ ਆਪਾਂ ਦੇਸੀ ਘੀ ਦਾ ਪਾ ਲਿਆ, 2 ਪਾ ਲੈਂਦੇ ਹਾਂ, ਚਲੋ ਥੋੜ੍ਹਾ ਜਿਹਾ ਟੇਸਟ ਅੱਛਾ ਆ ਜਾਊਗਾ। 2 ਚਮਚ ਦੇਸੀ ਘੀ ਦੇ ਪਾ ਕੇ ਇਹ 'ਚ ਮੈਲਟ ਹੋ ਜਾਣਗੇ। ਹੁਣ ਫਿਰ ਆਪਾਂ ਸੌਂਫ ਪਾ ਤੀ। ਇਹ ਜੀਰੇ ਦਾ ਟੇਸਟ ਕਿਉਂਕਿ ਘਰ ਦਾ, ਇਹ ਜੀਰਾ ਵੀ ਆਪਾਂ ਵਿੱਚ ਪਾ ਸਕਦੇ ਹਾਂ, ਪਰ ਜੀਰਾ ਕਿਉਂਕਿ ਸਾਡੇ ਘਰ ਦੇ ਬੰਦਿਆਂ ਨੂੰ ਟੇਸਟ ਅੱਛਾ ਨਹੀਂ ਲੱਗਦਾ, ਇਸ ਕਰਕੇ ਇਹਨੂੰ ਗ੍ਰਾਈਂਡ ਕਰਕੇ ਆਪਾਂ ਨੂੰ ਸਾਰੀਆਂ ਚੀਜ਼ਾਂ ਨੂੰ, ਛੋਟੀ ਇਲਾਚੀ ਵੀ ਮੈਂ ਵਿੱਚ ਇਹਦੇ ਪਾਤੀ ਹੈ, ਇਹਨੂੰ ਆਪਾਂ ਗ੍ਰਾਈਂਡ ਕਰਕੇ ਫਿਰ ਜੀਰੇ ਦਾ ਪਾਊਡਰ ਬਣਾ ਕੇ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਪਾਂ ਸਾਰਾ ਆਂਵਲਾ, ਕਿਉਂਕਿ ਆਂਵਲਾ ਨੇ ਵੀ ਪਾਣੀ ਛੱਡਣਾ ਤੇ ਕੋਈ ਆਪਾਂ ਪਾਣੀ ਨਹੀਂ ਹੋਰ ਯੂਜ਼ ਕਰਨਾ। ਇਹਨੂੰ ਜਿਹੜਾ ਚੰਗੀ ਤਰ੍ਹਾਂ ਇਹਨੂੰ ਭੁੰਨਣਾ, ਤੇ ਇਹਦੇ ਵਿੱਚ ਆਪਾਂ ਫਿਰ ਗੁੜ ਵੀ ਨਾਲ ਦੀ ਨਾਲ ਪਹਿਲਾਂ ਭੁੰਨ ਕੇ ਥੋੜ੍ਹੀ ਦੇਰ, ਫਿਰ ਆਪਾਂ ਇਹਦੇ 'ਚ ਗੁੜ ਪਾਵਾਂਗੇ।
ਇਹ ਡਰਾਈ ਰੋਸਟ ਕਰ ਰਹੇ ਹਾਂ ਉਹਦੇ ਉੱਪਰ ਪਾਊਡਰ ਬਣਾ ਕੇ ਪਾਉਣ ਲਈ। ਆਹ ਹੁਣ ਕਾਫੀ ਹੱਦ ਤੱਕ ਕੁੱਕ ਹੋ ਚੁੱਕਿਆ। ਇਸ ਤੋਂ ਬਾਅਦ ਆਪਾਂ ਇਹਦੇ 'ਚ ਪਾਉਣਾ ਗੁੜ, ਕਿਉਂਕਿ ਹੁਣ ਪਾਣੀ ਇਹਦੇ 'ਚ ਬਿਲਕੁਲ ਹੀ ਇੱਕ ਤੁਪਕਾ ਵੀ ਨਹੀਂ ਪਾਉਣਾ। ਤੁਸੀਂ ਭਾਵੇਂ ਸਾਲ ਭਰ ਇੱਕ ਚਟਨੀ ਨੂੰ ਰੱਖ ਲਓ, ਖਰਾਬ ਨਹੀਂ ਹੋਏਗੀ। ਔਰ ਚੰਗੀ ਤਰ੍ਹਾਂ ਇਹਨੂੰ ਕੁੱਕ ਕਰਨਾ, ਇਹ 'ਚੋਂ ਸਾਰਾ ਪਾਣੀ ਜਿਹੜਾ ਹੈ ਖਤਮ ਹੋ ਜਾਏਗਾ, ਫਿਰ ਉਦੋਂ ਆਪਾਂ ਇਹ ਰੈਡੀ ਹੋਏਗੀ। ਤੇ ਇਹਦੇ ਵਿੱਚ ਆਪਾਂ ਜਿਹੜਾ ਹੈ ਸਾਰੇ ਮਸਾਲੇ ਐਡ ਕਰ ਦਿੰਦੇ ਹਾਂ, ਸੌਂਫ ਪਾਊਡਰ ਨੂੰ ਛੱਡ ਕੇ ਨਮਕ ਪਾ ਦਿੰਦੇ ਹਾਂ ਇਹਦੇ ਵਿੱਚ ਆਪਾਂ ਦੋਨੇ ਨਮਕ, ਔਰ ਇੱਧਰ ਕਸ਼ਮੀਰੀ ਲਾਲ ਮਿਰਚ ਇਹਦੇ 'ਚ ਪਾ ਦਿੰਦੇ ਹਾਂ, ਔਰ ਜੀਰਾ ਵੀ ਥੋੜ੍ਹਾ ਜਿਹਾ ਆਪਾਂ ਜਦੋਂ ਪੱਕ ਕੇ ਥੋੜ੍ਹਾ ਜਿਹਾ ਪੱਕਣ 'ਚ ਕਸਰ ਹੋਏਗੀ ਉਸ ਟਾਈਮ ਆਪਾਂ ਜੀਰਾ ਇਹਦੇ 'ਚ ਐਡ ਕਰਾਂਗੇ, ਥੋੜ੍ਹਾ ਉਹਦਾ ਫਲੇਵਰ ਅੱਛਾ ਆਏਗਾ। ਆਪਣੇ ਹੁਣ ਆਪਾਂ ਇਹ 'ਚ ਪਾ ਦਿੰਦੇ ਹਾਂ ਸੌਂਫ ਪਾਊਡਰ, ਔਰ ਨਾਲ ਦੀ ਨਾਲ ਜੀਰਾ ਆਪਾਂ ਪਹਿਲਾਂ ਪਾਤਾ ਸੀ ਜੀਰਾ ਪਾਊਡਰ, ਤੇ ਆਹ ਆਪਾਂ ਪਾਤੇ ਮਗਜ। ਲਓ, ਭਾਵੇਂ ਇਹਨੂੰ ਤੁਸੀਂ ਬ੍ਰੈਡ 'ਤੇ ਲਗਾ ਕੇ ਖਾਓ ਜਾਂ ਰੋਟੀ ਨਾਲ ਖਾਓ। ਵਿਟਾਮਿਨ ਸੀ, ਏ ਬਹੁਤ ਹੀ ਫੁੱਲ ਮਾਤਰਾ 'ਚ ਹੁੰਦਾ, ਅੱਖਾਂ ਲਈ ਬਹੁਤ ਵਧੀਆ ਹੈ, ਵਾਲਾਂ ਲਈ ਬਹੁਤ ਵਧੀਆ, ਡਾਈਜੈਸ਼ਨ ਲਈ ਬਹੁਤ ਵਧੀਆ ਹੈ। ਉਸ ਤੋਂ ਬਾਅਦ ਇਹ 'ਚ ਗੁੜ ਪਾਇਆ ਹੋਇਆ, ਗੁੜ ਵੀ ਕਿਉਂਕਿ ਸ਼ਾਰੀਆ ਹੁੰਦਾ, ਔਰ ਇਹ ਕਿਉਂਕਿ ਸਾਡੀ ਜਿਹੜੀ ਐਸੀਡਿਟੀ ਨੂੰ ਘੱਟ ਕਰਦਾ, ਉਹ ਵੀ ਬਹੁਤ ਵਧੀਆ। ਜਦੋਂ ਇਹਨਾਂ ਦਾ ਮਿਕਸਚਰ ਹੈ ਤੇ ਬਹੁਤ ਵਧੀਆ ਕੰਮ ਕਰਦਾ ਹੈ। ਆਹ ਲਓ ਜੀ, ਆਪਾਂ ਇਹਨੂੰ ਹੁਣ ਸ਼ਿਫਟ ਕਰ ਦਿੰਦੇ ਹਾਂ ਭਾਂਡੇ ਵਿੱਚ, ਬਰਤਨਾਂ ਦੇ ਵਿੱਚ। ਆਹ ਲਓ। ਤੇ ਇੱਕ ਤਾਂ ਸਾਰਿਆਂ ਨੂੰ, YouTube ਦੇ ਸਾਰੇ ਦਰਸ਼ਕਾਂ ਨੂੰ ਇੱਕ ਅਪੀਲ ਹੈ ਕਿ ਤੁਸੀਂ ਜੇਕਰ ਸਾਨੂੰ ਸਾਡੀਆਂ ਬਣਾਈਆਂ ਹੋਈਆਂ ਰੈਸਪੀਜ਼ ਅੱਛੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਤੇ ਨਾਲ ਲੱਗੀ ਹੋਈ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਤੁਹਾਨੂੰ ਕੋਈ ਵੀ ਆਉਣ ਵਾਲੀ ਨਵੀਂ ਨੋਟੀਫਿਕੇਸ਼ਨ ਜਿਹੜੀ ਸਭ ਤੋਂ ਪਹਿਲਾਂ ਮਿਲੇ ਜੀ। ਧੰਨਵਾਦ।